ਜਿਵੇਂ ਇਹ ਆਪਣਾ ਮਤਲਬ ਕਿ ਤਵਾ ਹੈ ਤੇ ਇਹਦੇ ਉੱਪਰ ਨਾ ਆਹ ਦੇਖੋ ਕਿਵੇਂ ਪਪੜੀ ਜਿਹੀ ਜੰਮੀ ਹੋਈ। ਇੱਧਰੋਂ ਤਾਂ ਮੈਂ ਵੈਸੇ ਬੜਾ ਇਹਨੂੰ ਸਾਫ਼ ਵੀ ਕੀਤਾ। ਵੈਸੇ ਜਿਵੇਂ ਘਰਾਂ 'ਚ ਤਵੇ ਤਾਂ ਚਲੋ ਹੋਰ ਹੁੰਦੇ ਆ, ਦੋ ਦੋ ਤਿੰਨ ਤਿੰਨ ਤਵੇ ਸੁਆਣੀਆਂ ਤੀਵੀਆਂ ਦੇ ਕੋਲ ਹੁੰਦੇ ਹੀ ਨੇ, ਪਰ ਤਵੇ ਨੂੰ ਸਾਫ਼ ਰੱਖਣਾ ਬਹੁਤ ਜ਼ਰੂਰੀ ਹੁੰਦਾ। ਤੇ ਇਹ ਤਵੇ ਦੀ ਪਪੜੀ ਲਾਹੁਣ ਵਾਸਤੇ ਤੇ ਆਪਾਂ ਕਰਾਂਗੇ ਨਮਕ ਦੀ ਵਰਤੋਂ। ਇਹ ਆਪਣੇ ਕੋਲ ਹੈਗਾ ਨਮਕ, ਤੇ ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਉੱਤੇ ਨਾ ਪਾ ਦਿਆਂਗੇ। ਤੇ ਇਹ ਨਮਕ ਜਿਹੜਾ ਹੈ ਨਾ, ਇਹ ਆਪਣੇ ਕੋਲ ਪਹਿਲਾਂ ਵੀ ਵਰਤਿਆ ਹੋਇਆ ਨਮਕ ਹੈ। ਵਰਤਿਆ ਹੋਇਆ ਕਿਵੇਂ? ਜਿਵੇਂ ਕਈ ਵਾਰੀ ਆਪਾਂ ਨਮਕ ਦੀ ਟਕੋਰ ਕਰਨੀ ਹੁੰਦੀ ਜਾਂ ਕੜਾਹੀ ਵਿੱਚ ਪੀਜ਼ਾ ਬਣਾਇਆ ਤੇ ਜਿਹੜਾ ਆਪਾਂ ਕੜਾਹੀ ਦੇ ਵਿੱਚ ਨਮਕ ਥੱਲੇ ਰੱਖਿਆ ਸਟੈਂਡ ਦੇ, ਇਸ ਤਰ੍ਹਾਂ ਦਾ ਨਮਕ ਹੁੰਦਾ ਜਿਹੜਾ, ਉਹਨੂੰ ਸੁੱਟਣ ਦੀ ਜ਼ਰੂਰਤ ਨਹੀਂ ਹੁੰਦੀ, ਉਹ ਆਪਣੇ ਇਸ ਤਰ੍ਹਾਂ ਦੇ ਕੰਮਾਂ ਵਿੱਚ ਵਰਤਿਆ ਜਾਂਦਾ ਤੇ ਆਪਾਂ ਜਿਵੇਂ ਉਹਨੂੰ ਸੰਭਾਲ ਕੇ ਰੱਖ ਲੈਂਦੇ ਹਾਂ ਕਿਸੇ ਫਾਲਤੂ ਡੱਬੇ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਇੱਕ ਚਮਚ ਦੀ ਸਹਾਇਤਾ ਦੇ ਨਾਲ ਤੇ ਇਹਨੂੰ ਸਾਰੇ ਨੂੰ ਖੁਰਚ ਦਿਆਂਗੇ ਤੇ ਇਹ ਜਿਹੜੀ ਸਾਰੀ ਪਪੜੀ ਹੈ ਨਾ, ਇਹ ਉੱਤੋਂ ਲੱਥ ਜਾਵੇਗੀ ਜੀ। ਆਹ ਦੇਖੋ, ਆਪਣਾ ਤਵਾ ਬਿਲਕੁਲ ਸਾਫ਼ ਹੋ ਗਿਆ ਤੇ ਇਹ ਮਤਲਬ ਇਹਦੀ ਜਿਹੜੀ ਕਾਲੀ ਕਾਲੀ ਪਪੜੀ ਸੀ ਨਾ, ਸਾਰੀ ਉਤਰ ਗਈ। ਆਹ ਸਾਰੇ ਬਹੁਤ ਜ਼ਿਆਦਾ ਮੋਟੀ ਮੋਟੀ ਪਪੜੀ ਜੰਮੀ ਹੋਈ ਸੀ। ਤਾਂ ਦੇਖੋ ਆਪਣਾ ਨਮਕ ਕਿੰਨਾ ਕਾਲਾ ਹੋ ਗਿਆ। ਇਹ ਆਪਾਂ ਦੋ ਵਾਰੀ ਨਮਕ ਰਗੜਿਆ ਵਾ, ਵੀ ਨਮਕ ਨੂੰ ਚੰਗੀ ਤਰ੍ਹਾਂ, ਲੂਣ ਨੂੰ ਰਗੜ ਕੇ ਨਾ ਤਵੇ ਦੇ ਉੱਪਰ ਤੇ ਕਿਸੇ ਚੀਜ਼ ਦੇ ਨਾਲ ਉਹਨੂੰ ਹਲਕਾ ਹਲਕਾ ਖਰੋਚ ਕੇ ਤੇ ਇਹ ਪਪੜੀ ਨੂੰ ਆਪਾਂ ਉਤਾਰ ਸਕਦੇ ਹਾਂ। ਜੇਕਰ ਆਪਣੇ ਬਹੁਤ ਜ਼ਿਆਦਾ ਹੋਵੇ, ਫਿਰ ਆਪਾਂ ਤੀਸਰੀ ਵਾਰੀ ਫਿਰ ਥੋੜ੍ਹਾ ਜਿਹਾ ਨਮਕ ਪਾ ਕੇ ਫਿਰ ਆਪਾਂ ਇਹਨੂੰ ਕਰ ਸਕਦੇ ਹਾਂ, ਕਿਉਂਕਿ ਇਹ ਜਦੋਂ ਆਪਾਂ ਪਰੌਂਠੇ ਬਣਾਉਂਦੇ ਆ ਨਾ, ਤੇ ਇਹ ਪਪੜੀ ਜਿਹੀ ਤੋਂ ਉੱਪਰ ਜਿਵੇਂ ਘਿਓ ਲੱਗਦਾ ਰਹਿੰਦਾ, ਫਿਰ ਜੰਮ ਜਾਂਦੀ ਆ। ਇਸ ਕਰਕੇ ਇਹ ਤਵੇ ਨੂੰ ਆਸਾਨ, ਮਤਲਬ ਸਾਫ਼ ਕਰਨ ਦਾ ਸਭ ਤੋਂ ਆਸਾਨ ਤਰੀਕਾ ਆ। ਇਸ ਆਸਾਨ ਤਰੀਕੇ ਦੇ ਨਾਲ ਆਪਾਂ ਬਹੁਤ ਜਲਦੀ ਤਵੇ ਨੂੰ ਸਾਫ਼ ਕਰ ਸਕਦੇ ਹਾਂ। ਤੇ ਇਸ ਤਰ੍ਹਾਂ ਇਹ ਸਾਰੀ ਪਪੜੀ ਜਿਹੀ ਨਾ ਲੱਥ ਜਾਵੇਗੀ। ਦੇਖੋ ਕਿੰਨੀ ਕਾਲਕ ਜਿਹੀ ਲੂਣ ਦੇ ਵਿੱਚ ਰਲ ਗਈ ਤੇ ਇਹ ਸਾਰੀ ਪਪੜੀ ਜਿਹੀ ਉੱਤੋਂ ਲੱਥ ਗਈ ਹੈ ਤੇ ਹੁਣ ਆਪਣਾ ਤਵਾ ਪੂਰੀ ਤਰ੍ਹਾਂ ਨਾਲ ਸਾਫ਼ ਹੋ ਗਿਆ।